ਅੱਜ ਆਪਾਂ ਡਿਸਕਸ ਕਰਾਂਗੇ ਮੋਢਾ ਦਰਦ ਜਾਂ Frozen shoulder, ਜਿਨ੍ਹਾਂ ਦਾ ਮੋਢਾ ਜਾਮ ਆ, ਉਸ ਦੇ ਕੀ ਰੀਜ਼ਨ ਹੋ ਸਕਦੇ ਆ ਤੇ ਇਸ ਦਾ ਕੀ ਸਹੀ ਟ੍ਰੀਟਮੈਂਟ ਲੈ ਸਕਦੇ ਆ ਕਿ ਬਿਨਾਂ ਸਰਜਰੀ ਤੋਂ ਇਸ ਦੀ ਰਿਕਵਰੀ ਹੋ ਸਕੇ। ਸਾਰਿਆਂ ਤੋਂ ਪਹਿਲਾ ਰੀਜ਼ਨ ਹੁੰਦਾ ਕਿ ਰੋਟੇਟਰ ਕਫ। ਰੋਟੇਟਰ ਕਫ ਹੁੰਦਾ ਜੋ ਆਪਣਾ ਸ਼ੋਲਡਰ ਆ, ਸ਼ੋਲਡਰ ਦੇ ਆਸੇ-ਪਾਸੇ ਮਾਸਪੇਸ਼ੀਆਂ ਹੁੰਦੀਆਂ, ਉਹ ਮਾਸਪੇਸ਼ੀਆਂ ਦੇ ਵਿੱਚ ਜਦੋਂ ਟੀਅਰ ਹੁੰਦਾ ਜਾਂ ਇੰਜਰੀ ਹੋ ਜਾਂਦੀ ਹੈ, ਕਿਸੇ ਵੀ ਰੀਜ਼ਨ ਕਰਕੇ ਹੋ ਸਕਦਾ, ਜ਼ਿਆਦਾ weight ਚੱਕਣ ਹੋ ਕਾਰਨ ਹੋ ਸਕਦਾ, ਕੋਈ ਐਕਸੀਡੈਂਟਲੀ ਪ੍ਰੋਬਲਮ ਹੋ ਸਕਦੀ ਹੈ। ਉਸਦੇ ਉਹਨਾਂ ਮਾਸਪੇਸ਼ੀਆਂ 'ਚ ਜਦੋਂ ਟੀਅਰ ਹੁੰਦਾ ਤਾਂ ਤੁਹਾਡੇ ਸ਼ੋਲਡਰ ਦੇ ਵਿੱਚ ਪੇਨ ਰਹਿ ਸਕਦਾ, ਉਸ ਦੀ ਮੂਵਮੈਂਟ ਕਰਨ ਦੇ ਵਿੱਚ ਤੁਹਾਨੂੰ ਦਿੱਕਤ ਆ ਸਕਦੀ ਹੈ ਜਾਂ ਰਾਤ ਨੂੰ ਸੌਣ ਸਮੇਂ ਪੇਨ ਜ਼ਿਆਦਾ ਹੋ ਸਕਦਾ ਹੈ। ਰੋਟੇਟਰ ਕਫ ਇੰਜਰੀ ਲਈ ਕਈ ਪੇਸ਼ੈਂਟ ਨੂੰ ਸਰਜਰੀ ਪ੍ਰਿਸਕ੍ਰਾਈਬ ਕੀਤੀ ਹੁੰਦੀ ਆ, ਬਟ ਜੇ ਉਹ ਟੀਅਰ ਆ ਜਾਂ ਹਲਕਾ ਹੈਗਾ, ਉਹ ਬਿਨਾਂ ਸਰਜਰੀ ਤੋਂ ਵੀ ਕਵਰ ਹੋ ਸਕਦੀ ਹੈਗੀ, ਜਾਂ ਫਿਰ ਇਸ ਦੇ ਲਈ ਤੁਸੀਂ ਐਕਸਰਸਾਈਜ਼ ਜਾਂ ਥੈਰੇਪੀ ਟ੍ਰੀਟਮੈਂਟ ਵੀ ਲੈ ਸਕਦੇ ਹੋ। ਨੈਕਸਟ ਰੀਜ਼ਨ ਮੋਢੇ ਦਰਦ ਦਾ ਹੋ ਸਕਦਾ, ਸਰਵਾਈਕਲ ਦੀ ਵਜ੍ਹਾ ਕਰਕੇ ਵੀ ਇਹ ਤੁਹਾਨੂੰ ਹੋ ਸਕਦੀ ਹੈ, ਕਿਉਂਕਿ ਗਰਦਨ ਦੇ ਵਿੱਚ ਜੋ ਨਸਾਂ ਜਾਂ ਜੋ ਨਸਾਂ ਨਿਕਲ ਕੇ ਆਪਣੀ ਬਾਂਹ ਦੇ ਵਿੱਚ ਆਉਣੀ ਆ ਜਾਂ ਉਹ ਸ਼ੋਲਡਰ ਦੇ ਵਿੱਚ ਆਉਣੀ ਆ, ਉਹ ਨਰਵਸ ਤੇ ਜਦੋਂ ਕੰਪਰੈਸ਼ਰ ਵੱਧਦਾ ਹੈਗਾ, ਪ੍ਰੈਸ਼ਰ ਪੈਂਦਾ, ਜਿਸ ਦੇ ਨਾਲ ਉਹ ਬਲੱਡ ਸਰਕੂਲੇਸ਼ਨ ਘੱਟ ਹੋ ਜਾਂਦੀ ਹੈ, ਜਿਸ ਦੇ ਨਾਲ ਤੁਹਾਡੇ ਸ਼ੋਲਡਰ ਪੇਨ ਰਹਿ ਸਕਦਾ, ਉਸ ਦੀ ਮੂਵਮੈਂਟ ਕਰਨ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਸਵੈਲਿੰਗ ਰਹਿ ਸਕਦੀ ਹੈ। ਨੈਕਸਟ ਰੀਜ਼ਨ ਹੈ ਜਿਨ੍ਹਾਂ ਪੇਸ਼ੈਂਟ ਦਾ ਮੋਢਾ ਜਾਮ ਆ, Frozen shoulder ਆ, ਯਾਨੀ ਕਿ ਬਾਜੂ ਆ, ਬਾਂਹ ਉੱਪਰ ਨਹੀਂ ਜਾਂਦੀ, ਸਾਈਡ ਨੂੰ ਨਹੀਂ ਜਾ ਪਾਉਂਦੀ ਜਾਂ ਫਿਰ ਪਿੱਛੇ ਨਹੀਂ ਜਾ ਪਾਉਂਦੀ ਗੀ, ਉਹਨਾਂ ਦਾ ਇੱਕ ਰੀਜ਼ਨ ਹੁੰਦਾ ਹੈਗਾ ਕਿ ਸ਼ੂਗਰ, ਡਾਇਬਟੀਜ਼ ਪੇਸ਼ੈਂਟ ਵਾਲਿਆਂ ਨੂੰ ਇਹ ਜ਼ਿਆਦਾ ਚਾਂਸ ਹੁੰਦੇ ਆ Frozen shoulder ਦੇ, ਕਿਉਂਕਿ ਸ਼ੂਗਰ ਦੇ ਕਾਰਨ ਆ ਸ਼ੂਗਰ ਕ੍ਰਿਸਟਲ ਆ ਜੋ ਆਪਣੇ ਸ਼ੋਲਡਰ ਦੇ ਵਿੱਚ ਇਕੱਠੇ ਆ ਜਾਂ ਡਿਪੋਜ਼ਿਟ ਹੋਣਾ ਸਟਾਰਟ ਹੋ ਜਾਂਦੇ ਆ, ਐਕਸਟਰਾ ਕੈਲਸ਼ੀਅਮ ਆ ਉਹ ਬਣਨਾ ਸਟਾਰਟ ਹੋ ਜਾਂਦਾ, ਇਕੱਠਾ ਰਹਿਣਾ ਸਟਾਰਟ ਹੋ ਜਾਂਦਾ, ਜਿਸ ਦੇ ਨਾਲ ਆ ਬੋਨ ਸਖਤ ਹੋ ਜਾਂਦੀ ਹੈ ਤੇ ਮੂਵਮੈਂਟ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ। ਨੈਕਸਟ ਰੀਜ਼ਨ ਹੋ ਸਕਦਾ ਹੈ ਕਿ ਸ਼ੋਲਡਰ ਕੈਪਸੂਲ, ਯਾਨੀ ਕਿ ਜੋ ਆਪਣੇ ਸ਼ੋਲਡਰ ਦੇ ਚਾਰੇ ਪਾਸੇ ਇੱਕ ਕੈਪਸੂਲ ਹੁੰਦਾ ਹੈ, ਜੋ ਇੱਕ ਲੇਅਰ ਹੁੰਦੀ ਹੈ, ਜਿਸ ਤੇ ਜਦੋਂ ਉਹ ਸ਼ੋਲਡਰ ਕੈਪਸੂਲ ਆ ਟਾਈਟ ਹੋ ਜਾਂਦਾ, ਸਟਿਫ ਹੋ ਜਾਂਦਾ ਤੇ ਆਪਾਂ ਨੂੰ ਸ਼ੋਲਡਰ ਦੇ ਵਿੱਚ ਪੇਨ ਰਹਿ ਸਕਦਾ ਜਾਂ ਉਸਦੀ ਮੂਵਮੈਂਟ ਕਰਨ ਦੇ ਵਿੱਚ ਦਿੱਕਤ ਹੋ ਸਕਦੀ ਹੈ। ਨੈਕਸਟ ਰੀਜ਼ਨ ਹੈ ਹਿਊਮਰਸ ਹੈਡ ਇੰਜਰੀ, ਯਾਨੀ ਜੋ ਸ਼ੋਲਡਰ ਦਾ ਇਹ ਹੈਡ ਆ, ਇਸ ਤੇ ਜਦੋਂ ਕੋਈ ਇੰਜਰੀ ਹੋ ਜਾਂਦੀ ਹੈ, ਇਸ ਦੇ ਨਾਲ ਸਵੈਲਿੰਗ ਹੋ ਸਕਦੀ ਹੈ ਤੁਹਾਡੇ ਇੱਥੇ ਸ਼ੋਲਡਰ ਦੇ ਵਿੱਚ, ਜਿਸ ਦੇ ਨਾਲ ਤੁਹਾਡੇ ਸ਼ੋਲਡਰ ਦੇ ਵਿੱਚ ਪੇਨ ਰਹਿ ਸਕਦਾ। ਇਸ ਦੇ ਲਈ ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਕਰਕੇ ਸਹੀ ਡਾਇਗਨੋਸ ਲਾ ਕੇ ਇਸ ਦਾ ਸਹੀ ਟ੍ਰੀਟਮੈਂਟ ਲੈ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਜ਼ਿਆਦਾ ਮੈਡੀਸਨ ਜਾਂ ਪੇਨ ਕਿਲਰ ਖਾਣ ਦੀ ਜ਼ਰੂਰਤ ਨਹੀਂ ਹੈ। ਜੇ ਤੁਹਾਨੂੰ ਸ਼ੋਲਡਰ ਦੀ ਹਲਕੀ ਪ੍ਰੋਬਲਮ ਆ, ਜ਼ਿਆਦਾ ਮੇਜਰ ਨਹੀਂ ਪ੍ਰੋਬਲਮ ਆ, ਤਾਂ ਇਹ ਐਕਸਰਸਾਈਜ਼ ਨਾਲ ਕਵਰ ਹੋ ਸਕਦੀ ਹੈ ਜਾਂ ਕੁਝ ਸਮਾਂ ਪਾ ਕੇ ਇਸ ਦੀ ਰਿਕਵਰੀ ਹੋ ਸਕਦੀ ਹੈ। ਹੁਣ ਇਸ ਦੇ ਲਈ ਤੁਸੀਂ ਇੱਥੇ Sukhmani Bone and Neuro Care ਵਿੱਚ ਆ ਕੇ ਟ੍ਰੀਟਮੈਂਟ ਵੀ ਲੈ ਸਕਦੇ ਹੋ, ਜੋ ਬਿਨਾਂ ਮੈਡੀਸਨ, ਬਿਨਾਂ ਕਿਸੇ ਆਪਰੇਸ਼ਨ ਤੋਂ ਕੀਤਾ ਜਾਂਦਾ ਹੈਗਾ, ਜਿਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਇਸ ਦੇ ਲਈ ਤੁਸੀਂ ਸਾਡੇ ਪੇਜ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ, ਜਿਸ ਦੇ ਵਿੱਚ ਆਲਰੇਡੀ ਐਕਸਰਸਾਈਜ਼ ਦੀ ਵੀਡੀਓ ਪਾਈਆਂ ਹੁੰਦੀਆਂ ਤੇ ਸ਼ੋਲਡਰ ਪੇਨ ਦੇ ਕੀ ਰੀਜ਼ਨ ਹੁੰਦੇ ਆ, ਕੀ ਐਕਸਰਸਾਈਜ਼ ਜਿਹੜੀਆਂ ਤੁਸੀਂ ਘਰ ਦੇ ਵਿੱਚ ਕਰਕੇ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ।